ਹੈਲੋ।
ਮੇਰੀ ਗੱਲ ਦਿਲਬਾਗ ਸਿੰਘ ਸਰਪੰਚ ਪਿੰਡ ਪੰਨੀ ਵਾਲਾ ਫੱਤਾ ਨਾਲ ਹੋ ਰਹੀ ਹੈ ਜੀ?
ਹਾਂਜੀ ਸਰ।
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਮੈਂ ਬਲਕਰਨ ਸਿੰਘ ਪ੍ਰੈਸ ਰਿਪੋਰਟਰ ਪਿੰਡ ਪੰਨੀ ਵਾਲਾ ਫੱਤਾ ਤੋਂ ਪੰਜ ਪਾਣੀ ਨਿਊਜ਼ ਤੋਂ ਗੱਲ ਕਰ ਰਿਹਾ।
ਜੀ ਸਰ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਪੰਜ ਪਾਣੀ ਨਿਊਜ਼ ਦਾ ਤਹਿ ਦਿਲੋਂ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਨ ਵਾਸਤੇ ਸਮਾਂ ਕੱਢਿਆ, ਤੇ ਮੈਂ ਪੰਜ ਪਾਣੀ ਨਿਊਜ਼ ਦਾ ਧੰਨਵਾਦ ਕਰਦਾ ਜੀ।
ਸਰਪੰਚ ਸਾਹਿਬ, ਜਿਹੜਾ ਨਸ਼ਿਆਂ ਦਾ ਪ੍ਰਕੋਪ ਬਹੁਤ ਜ਼ਿਆਦਾ ਚੱਲਿਆ ਸੀ ਤੇ ਉਹਦੇ ਤੇ ਜਿਹੜਾ ਭਗਵੰਤ ਮਾਨ ਸਰਕਾਰ ਨੇ ਬਹੁਤ ਸਖਤ ਸਟੈਂਡ ਲਿਆ ਹੈ ਤੇ ਉਹ ਮਤਲਬ ਲੋਕਾਂ ਦੇ ਜਿਹੜੇ ਘਰ ਢਾਹ ਰਹੇ ਆ, ਜਿਹੜੇ ਨਸ਼ਾ ਤਸਕਰਾਂ ਦੇ ਮਤਲਬ ਘਰ ਢਾਏ ਜਾ ਰਹੇ ਆ, ਤੇ ਕੁਛ ਲੋਕ ਜਿਹੜੇ ਆ ਇਹ ਆ ਵੀ ਅਜੇ ਤੱਕ ਵੀ ਇਸ ਚੀਜ਼ ਤੋਂ ਡਰਦੇ ਨਹੀਂ ਤੇ ਅਜੇ ਤੱਕ ਵੀ ਨਸ਼ਾ ਤਸਕਰੀ ਕਰ ਰਹੇ ਆ। ਤੁਹਾਡੇ ਪਿੰਡ ਦੇ ਵਿੱਚ ਵੀ ਮੈਂ ਸੁਣਿਆ ਵੀ ਨਸ਼ਾ ਤਸਕਰੀ ਹੋ ਰਹੀ ਹੈ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ ਬਾਈ ਜੀ, ਜਿਹੜੀ ਤੁਸੀਂ ਨਸ਼ਾ ਪ੍ਰਤੀ ਗੱਲ ਕੀਤੀ ਹੈ, ਮੈਂ ਪਿੰਡ ਦਾ ਇੱਕ ਨੁਮਾਇੰਦਾ ਹੋਣ ਦੇ ਨਾਤੇ ਮੇਰੇ ਤੇ ਪਿੰਡ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ ਤੇ ਮੇਰੇ ਤੇ ਬਹੁਤ ਪਿੰਡ ਲਈ ਜਿੰਨਾ ਵੀ ਮੈਂ ਧੰਨਵਾਦ ਕਰ ਸਕਦਾ ਉਨਾ ਹੀ ਮੇਰੇ ਲਈ ਥੋੜਾ ਹੈਗਾ।
ਹਾਂਜੀ ਹਾਂਜੀ।
ਤੇ ਮੇਰੇ ਲਈ ਬਹੁਤ ਹੀ ਥੋੜਾ ਹੈਗਾ ਕਿ ਵੀ ਪਿੰਡ ਨੇ ਮੇਰੇ ਤੇ ਬਹੁਤ ਵੱਡਾ ਤਾਜ ਸਜਾਇਆ, ਪਰ ਮੈਂ ਪਿੰਡ ਨੂੰ ਵਿਸ਼ਵਾਸ ਇਹ ਦਿਵਾਉਣਾ, ਮੈਂ ਪਿੰਡ ਦੇ ਵਿੱਚ ਸਮਾਂ ਲੱਗ ਸਕਦਾ ਜੀ।
ਹਾਂਜੀ। ਹਾਂਜੀ।
ਹਰ ਗੱਲ ਦੇ ਵਿੱਚ ਕੋਈ ਥੋੜਾ ਬਹੁਤਾ ਵੀ ਸਮਾਂ ਦੇਣਾ ਜ਼ਰੂਰੀ ਹੁੰਦਾ ਹੈਗਾ। ਕੋਈ ਐਕਸ਼ਨ ਨਹੀਂ, ਨਜਾਇਜ਼ ਐਕਸ਼ਨ ਨਹੀਂ ਆਪਾਂ ਲੈ ਸਕਦੇ ਗੇ।
ਹਾਂਜੀ। ਹਾਂਜੀ।
ਮੈਂ ਸਰਕਾਰ ਦੀ ਜਾਂ ਭਗਵੰਤ ਮਾਨ ਦੀ ਬਹੁਤ ਵੱਡੀ ਸ਼ਲਾਘਾਯੋਗ ਇਹ ਕਦਮ ਆ ਜੋ ਇਹ ਸਰਕਾਰ ਨੇ ਅੱਜ ਤੀਕਰ ਕਦੇ ਵੀ ਪਿਛਲੀਆਂ ਸਰਕਾਰਾਂ ਨੇ ਐਡਾ ਵੱਡਾ ਐਕਸ਼ਨ ਨਹੀਂ ਲਿਆ ਸੀਗਾ।
ਹਾਂਜੀ।
ਚਾਹੇ ਕੋਈ ਭ੍ਰਿਸ਼ਟਾਚਾਰ ਹੋਵੇ, ਚਾਹੇ ਕੋਈ ਨਸ਼ਾ ਵਿਰੋਧੀ ਹੋਵੇ, ਚਾਹੇ ਕੋਈ ਹੋਰ ਵੀ ਮਾੜੂ ਨੀਤੀਆਂ ਸੰਬੰਧੀ ਕੋਈ ਐਕਸ਼ਨ ਲੈਣਾ ਹੋਵੇ, ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡੇ ਐਕਸ਼ਨ ਲਏ ਆ ਜੀ।
ਹਾਂਜੀ। ਹਾਂਜੀ। ਹਾਂਜੀ।
ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਪਿੰਡ ਨੂੰ ਵਿਸ਼ਵਾਸ ਇਹ ਦਿਵਾਇਆ, ਮੈਂ ਪਿੰਡ ਦੇ ਵਿੱਚ ਕਦੇ ਵੀ ਕੋਈ ਨਸ਼ਾ ਨਹੀਂ ਵੇਚਣ ਦੇਊਂਗਾ।
ਹਾਂਜੀ। ਹਾਂਜੀ।
ਸਮਾਂ ਲੱਗ ਜੂਗਾ, ਪਰ ਜਿਵੇਂ ਜਿਵੇਂ ਮੈਨੂੰ ਕੋਈ ਪਤਾ ਲੱਗਦਾ ਰਹੂਗਾ ਉਸ ਤਰੀਕੇ ਦੇ ਨਾਲ ਮੈਂ ਐਕਸ਼ਨ ਲੈਂਦਾ ਰਹੂੰਗਾ ਜੀ।
ਹਾਂਜੀ।
ਚਾਹੇ ਕੋਈ ਜਨਰਲ ਵਰਗ ਹੋਵੇ, ਚਾਹੇ ਕੋਈ ਐਸਸੀ ਵਰਗ ਹੋਵੇ ਜੀ।
ਹਾਂਜੀ। ਹਾਂਜੀ।
ਜੇਕਰ ਉਹਨੇ ਨਸ਼ਿਆਂ ਦੇ ਵਿੱਚ ਪ੍ਰਾਪਰਟੀ ਬਣਾਈ ਆ, ਚਾਹੇ ਕੋਈ ਉਹਦੀ ਮਨ ਦੇ ਵਿੱਚ ਤਮੰਨਾ ਹੋਵੇ, ਤੇ ਮੈਂ ਉਸ ਤਮੰਨਾ ਨੂੰ ਕਦੇ ਵੀ ਪੂਰੀ ਨਹੀਂ ਹੋਣ ਦੇਊਂਗਾ।
ਹਾਂਜੀ। ਹਾਂਜੀ। ਅੱਛਾ, ਤੁਸੀਂ ਮਤਲਬ ਵੀ ਪੁਲਿਸ ਦੀ ਸਹਾਇਤਾ ਲਓਗੇ ਜਾਂ ਹੋਰ ਕੀ ਕਰੋਗੇ ਤੁਸੀਂ, ਵੀ ਕਿਸ ਤਰੀਕੇ ਨਾਲ ਤੁਸੀਂ ਐਕਸ਼ਨ ਕਰੋਗੇ ਜਿਹਦੇ ਨਾਲ ਇਹ ਨਸ਼ਾ ਤਸਕਰਾਂ ਨੂੰ ਸਜ਼ਾ ਮਿਲ ਸਕੇ?
ਜੇਕਰ ਜਨਰਲ, ਹਾਂਜੀ, ਦੇਖੋ ਜੀ, ਮੈਨੂੰ ਜਿੱਥੇ ਵੀ ਜਿਹੜੇ ਵੀ ਸਮਾਜ ਦੀ ਜਾਂ ਕਿਸੇ ਵੀ ਭਰਾ ਦੀ ਸਹਿਯੋਗ ਲੈਣਾ ਪਿਆ ਮੈਨੂੰ, ਚਾਹੇ ਪੁਲਿਸ ਪ੍ਰਸ਼ਾਸਨ ਦੀ ਸਹਿਯੋਗ ਲੈਣਾ ਪਵੇ, ਚਾਹੇ ਮੇਰੇ ਨਗਰ ਦੇ ਪਤਵੰਤੇ ਸੱਜਣਾ ਦੀ
ਹੂੰ। ਹੂੰ। ਹੂੰ।
ਦਾ ਸਹਿਯੋਗ ਲੈਣਾ ਪਿਆ, ਮੈਂ ਉਹਨਾਂ ਦਾ ਸਹਿਯੋਗ ਲਵਾਂਗਾ, ਚਾਹੇ ਮੈਂ ਤੋਂ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ ਜੀ।
ਹੂੰ।
ਜੋ ਪਿੰਡ ਪ੍ਰਤੀ ਜਾਂ ਕੋਈ ਨੌਜਵਾਨਾਂ ਪ੍ਰਤੀ ਚੰਗੀ ਸੋਚ ਰੱਖਣ ਵਾਲਾ ਬੰਦਾ, ਮੈਂ ਹਰ ਬੰਦੇ ਦਾ ਸਹਿਯੋਗ ਲੈ ਕੇ ਚੱਲੂੰਗਾ ਜੀ।
ਹੂੰ। ਤੇ ਮਤਲਬ ਇਹ ਜਿਹੜੇ ਨਸ਼ਾ ਤਸਕਰ ਹੁੰਦੇ ਆ,
ਹਾਂਜੀ।
ਤੇ ਇਹ ਮਤਲਬ ਨਾ ਜਿਹੜਾ ਬੰਦਾ ਇਹਨਾਂ ਨੂੰ ਰੋਕਦਾ ਹੈ, ਉਹਨਾਂ ਦਾ ਇਹ ਬੰਦੇ ਨੁਕਸਾਨ ਵੀ ਕਰ ਦਿੰਦੇ ਆ।
ਹਾਂਜੀ।
ਇਹ ਆਮ ਸੁਣਨ ਦੇ ਵਿੱਚ ਆਇਆ ਵੀ ਉਹ ਬੰਦਿਆਂ ਨੇ ਜਿਨ੍ਹਾਂ ਨੇ ਮਤਲਬ ਨਸ਼ਾ ਤਸਕਰਾਂ ਨੂੰ ਫੜਾਇਆ ਹੈ ਜਾਂ ਜਿਨ੍ਹਾਂ ਨੇ ਦੱਸਿਆ ਹੈ, ਤੇ ਉਸ ਬੰਦਿਆਂ ਦਾ ਫਿਰ ਨੁਕਸਾਨ, ਉਹਨੂੰ ਕੁੱਟਮਾਰ ਕਰਦੇ ਆ।
ਹਾਂਜੀ।
ਕਈ ਥਾਈਂ ਤਾਂ ਇਹ ਵੀ ਸੁਣਿਆ ਵੀ ਉਹਨਾਂ ਨੂੰ ਕਤਲ ਵੀ ਕਰ ਦਿੰਦੇ ਆ। ਤੇ ਇਹ ਹਾਂ, ਤੇ ਇਹ ਫਿਰ ਤੁਸੀਂ ਇਹਦਾ ਕਿਵੇਂ ਕਰੋਗੇ, ਕਿਉਂਕਿ ਤੁਸੀਂ ਇਕੱਲੇ ਹੋ ਤੇ ਇਕੱਲੇ ਜਾਣੇ ਜਾ ਕੇ ਹੁਣ ਫਰਜ਼ ਕਰੋ ਵੀ ਇੱਥੇ ਕੋਈ ਨਸ਼ਾ ਵੇਚ ਰਿਹਾ ਹੈ ਤੇ 10 ਜਾਣੇ ਉਹ ਖਰੀਦਣ ਵਾਲੇ ਉੱਥੇ ਖੜੇ ਆ, ਫਿਰ ਤੁਸੀਂ ਕਿਵੇਂ ਜਾ ਕੇ ਇਕੱਲੇ ਉਹਨਾਂ ਦਾ ਮੁਕਾਬਲਾ ਕਰ ਲਓਗੇ?
ਹਾਂਜੀ। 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 ਦੇਖੋ ਜੀ, ਮੈਂ ਇਕੱਲਾ ਨਹੀਂ ਕਦੇ ਵੀ, ਇਕੱਲਾ ਕਦੇ ਵੀ ਨਹੀਂ ਕੋਈ ਜੰਗ ਜਿੱਤ ਸਕਦਾ ਜੀ।
ਹੂੰ।
ਸਹਿਯੋਗ ਹਰ ਬੰਦੇ ਦਾ, ਕੋਈ ਪ੍ਰਸ਼ਾਸਨ ਦਾ ਸਹਿਯੋਗ ਲੈਣਾ ਪਵੇ, ਚਾਹੇ ਪਿੰਡ ਦੇ ਕੋਈ ਚੰਗੇ ਬੰਦਿਆਂ ਦਾ ਸਹਿਯੋਗ ਲੈਣਾ ਪਵੇ, ਤੇ ਸਹਿਯੋਗ ਜ਼ਰੂਰ ਲਵਾਂਗਾ ਮੈਂ।
ਹਾਂ।
ਪਰ ਗੱਲ ਇਹ ਆ ਤੇ ਜੇਕਰ ਤੁਸੀਂ ਗੱਲ ਕਰਦੇ ਕੋਈ ਉਹਨਾਂ ਬੰਦਿਆਂ ਦਾ ਕੋਈ ਨੁਕਸਾਨ ਪਹੁੰਚਾ ਦਿੰਦੇ ਆ ਜਿਹੜਾ ਬੰਦਾ ਰੋਕਣ ਦੀ ਕੋਸ਼ਿਸ਼ ਕਰਦਾ ਜੀ।
ਹਾਂ। ਹਾਂ।
ਪਰ ਜੇਕਰ ਨੁਕਸਾਨ ਪਹੁੰਚਾਉਂਦੇ, ਫਿਰ ਜੇ ਪਿੰਡ ਵਾਸਤੇ ਜਾਂ ਕੋਈ ਆਪਦੇ ਬੱਚਿਆਂ ਵਾਸਤੇ ਕੋਈ ਸ਼ਹੀਦੀ ਦੇਣੀ ਪੈ ਜਾਂਦੀ, ਕੋਈ ਵੱਡੀ ਗੱਲ ਨਹੀਂ ਹੈਗੀ ਜੀ।
ਹਾਂ।
ਮੈਂ ਆਪਣੇ ਆਪ ਨੂੰ ਇਹ ਬਹੁਤ ਵੱਡੀ ਛੋਟੀ ਚੀਜ਼ ਸਮਝਦਾ, ਕਿਉਂਕਿ ਵੀ ਜੇ ਸਾਡੇ ਬੱਚੇ ਹੀ ਨਾ ਹੀ ਬਚੇ ਤਾਂ ਫਿਰ ਸਾਡੀਆਂ ਇਹ ਜਿਹੀਆਂ ਕੁਰਬਾਨੀਆਂ ਦੇਣ ਦੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ। ਹੂੰ।
ਅਸੀਂ ਕੁਰਬਾਨੀਆਂ ਦੇਣ ਲਈ ਮੈਂ ਖੁਦ ਤਿਆਰ ਰਹੇਗਾ ਇਸ ਚੀਜ਼ ਵਾਸਤੇ।
ਹੂੰ। ਇਸ ਗੱਲ ਲਈ ਮੈਂ ਤੁਹਾਡੇ ਜਿਹੜੇ ਸ਼ਬਦ ਆ, ਸ਼ਬਦਾਂ ਨੂੰ ਦਾਦ ਦਿੰਦਾ ਮੈਂ ਤੁਹਾਨੂੰ ਵੀ ਕੁਰਬਾਨੀ ਦੇਣੀ ਪਵੇ ਕੁਰਬਾਨੀ ਵੀ ਤੁਸੀਂ ਦਿਓਗੇ। ਅੱਛਾ, ਗੱਲ ਇਹ ਆ ਵੀ ਮਦਰਸਾ ਪਿੰਡ ਦੇ ਵਿੱਚ ਅਸੀਂ ਜਾ ਕੇ ਆਏ ਹਾਂ ਤੇ ਉੱਥੇ SSP ਸਾਹਿਬ ਖੁਦ ਆਏ ਸੀ, ਬਹੁਤ ਸਾਰੀ ਫੋਰਸ ਸੀ ਤੇ ਉਹਨਾਂ ਨੇ ਇੱਕ ਨਸ਼ਾ ਤਸਕਰ ਦਾ ਘਰ ਢਾਤਾ।
ਹਾਂਜੀ।
ਅਸੀਂ ਸਾਰੀ ਉਹਦੀ ਵੀਡੀਓ ਬਣਾ ਕੇ ਲਿਆਏ ਹਾਂ।
ਹਾਂਜੀ।
ਵੀ ਆਪਣੇ ਵੀ ਇੱਥੇ ਜਿਵੇਂ ਹੁਣ ਮਿੱਡਾ ਪਿੰਡ ਹੋ ਗਿਆ ਜਾਂ ਇੱਧਰ ਰਾਣੀ ਵਾਲਾ, ਇੱਥੇ ਆਏ ਜਿਹੜੇ ਆਪਣੇ ਚੌਕੀ ਚਾਰਜ ਹੈ, ਇਹਨੇ ਪਰਚੇ ਤਾਂ ਬਹੁਤ ਕੱਟੇ ਆ
ਹਾਂਜੀ।
ਇਹਨਾਂ ਪਿੰਡਾਂ ਦੇ ਵਿੱਚ, ਪਰ ਇੱਥੇ ਜਿੰਨਾ ਚਿਰ ਨਸ਼ਾ ਤਸਕਰਾਂ ਤੇ ਪੀਲਾ ਪੰਜਾ ਨਹੀਂ ਚੱਲਦਾ, ਓਨਾ ਚਿਰ ਇਹ ਹਟਦੇ ਨਹੀਂ।
ਜੀ। ਜੀ।
ਤਾਲੇ ਵੀ ਇਹਨਾਂ ਦੇ ਜਿੰਦਰੇ ਵੀ ਲਵਾਤੇ ਸੀ ਤੇ ਪਰ ਫੇਰ ਉਹੀ ਕੰਮ ਕਰੀ ਜਾਂਦੇ ਆ। ਹੁਣ ਜਦੋਂ ਪਤਾ ਇਹ ਲੱਗਦਾ ਨਾ, ਜਦੋਂ ਪਰਚੇ ਕੱਟੀਦੇ ਆ ਇਹਨਾਂ ਤੇ ਵੀ ਕਿਸੇ ਤੋਂ ਦਾਰੂ ਫੜੀ ਗਈ, ਕਿਸੇ ਤੋਂ ਗੋਲੀਆਂ ਫੜੀਆਂ ਗਈਆਂ, ਕਿਸੇ ਤੋਂ ਚਿੱਟਾ ਫੜਿਆ ਗਿਆ, ਕਿਸੇ ਤੋਂ ਕੋਈ ਹੈਰੋਇਨ ਫੜੀ ਗਈ, ਉਹ ਪਰਚੇ ਕੱਟੇ ਜਾਂਦੇ ਤੇ ਪਰਚੇ ਤਾਂ ਇਹਨਾਂ ਵਾਸਤੇ ਕੋਈ ਖਾਸ ਗੱਲ ਨਹੀਂ, ਜ਼ਮਾਨਤ ਹੋ ਜਾਂਦੀ ਹੈ ਤੇ ਆ ਜਾਂਦੇ ਆ।
ਹਾਂਜੀ। ਹਾਂਜੀ।
ਇਹ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਪੀਲਾ ਪੰਜਾ ਚੱਲਣਾ ਹੈ, ਉਹ ਕਦੋਂ ਚੱਲੂਗਾ?
ਨਹੀਂ ਕੋਈ ਗੱਲ।
ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹੀ ਗੱਲ ਤੁਹਾਡੇ ਪ੍ਰਤੀ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ, ਸਾਡੇ ਮਿੱਡੇ ਪਿੰਡ ਦੇ ਵਿੱਚ ਬਹੁਤ ਵੱਡੇ ਇਸ ਚੀਜ਼ ਦੇ ਸਮਗਲਰ ਹੀ ਕਹਿ ਸਕਦੇ ਆ ਜੀ ਆਪਾਂ, ਕੋਈ ਛੋਟੇ ਮੋਟੇ ਨਹੀਂ ਕਹਿ ਸਕਦੇ ਗੇ।
ਹੂੰ। ਹੂੰ। ਹਾਂ।
ਮੈਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਵੀ ਇਸ ਵਾਸਤੇ ਵੀ ਅਪੀਲ ਕਰਦਾ ਕਿ ਜੋ ਆਪਣਾ ਹਲਕਾ ਲੰਬੀ ਦਾ ਪਿੰਡ ਮਿੱਡਾ, ਚਾਹੇ ਕੋਈ ਮੇਰੇ ਪਿੰਡ ਦੇ ਵਿੱਚ ਵੀ ਕੋਈ ਐਦਾਂ ਦਾ ਲੱਗੇ ਤਾਂ ਮੈਂ ਉਹਨਾਂ ਦੇ ਪੱਖ ਵਿੱਚ ਨਹੀਂ ਖੜੂੰਗਾ ਤੇ ਮੈਂ ਉਹਨਾਂ ਦੇ ਵਿਰੋਧ ਵਿੱਚ ਖੜੂੰਗਾ ਜੀ।
ਹਾਂ। ਹੂੰ। ਹਾਂ। ਹਾਂ। ਹੂੰ। ਅੱਛਾ।
ਜੇਕਰ ਕੋਈ ਜਨਰਲ ਵਰਗ ਹੋਵੇ ਤਾਂ ਜੋ ਸਰਕਾਰ ਵੱਲੋਂ ਸਹੂਲਤਾਂ ਹੋਣ ਤੇ ਮੈਂ ਉਹਨਾਂ ਦੇ ਖਿਲਾਫ ਸਰਕਾਰ ਨੂੰ ਅਤੇ ਵੀ ਪ੍ਰਸ਼ਾਸਨ ਨੂੰ ਰਿਪੋਰਟ ਬਣਾ ਕੇ ਭੇਜੂੰਗਾ ਵੀ ਇਹਨਾਂ ਨੇ ਗਲਤ ਵਰਤੋਂ ਕਰਕੇ
ਹੂੰ। ਹੂੰ। ਹੂੰ।
ਲੋਕਾਂ ਦੇ ਧੀਆਂ ਪੁੱਤ ਉਜਾੜ ਕੇ ਇਹਨਾਂ ਨੇ ਪ੍ਰਾਪਰਟੀ ਬਣਾਈ ਆ, ਨਸ਼ੇ ਵੇਚ-ਵੇਚ ਕੇ ਪ੍ਰਾਪਰਟੀ ਬਣਾਈ ਆ।
ਹਾਂ।
ਇਹਨਾਂ ਨੇ ਆਪਣੇ ਬੱਚਿਆਂ ਵਾਸਤੇ ਤਾਂ ਚੰਗੀਆਂ ਪ੍ਰਾਪਰਟੀਆਂ ਬਣਾਉਣ ਦੀ ਹਿੰਮਤ ਦਿਖਾਈ ਆ।
ਹੂੰ।
ਪਰ ਮੈਂ ਉਹਨਾਂ ਬੰਦਿਆਂ ਨੂੰ ਇਹ ਦੱਸਣਾ ਚਾਹੁੰਦਾ ਜਿਨ੍ਹਾਂ ਦੇ ਧੀਆਂ ਪੁੱਤ ਉੱਜੜ ਗਏ ਆ, ਘਰ ਸੁੰਨੇ ਹੋ ਗਏ ਆ, ਘਰਾਂ ਨੂੰ ਤਾਲੇ ਲੱਗ ਗਏ ਆ, ਘਰਾਂ ਦੇ ਵਿੱਚ ਕੋਈ ਜੀਅ ਨਹੀਂ ਬਚਿਆਗਾ, ਉਹਨਾਂ ਵਾਸਤੇ ਤੁਹਾਡੀ ਕੀ ਸੋਚ ਹੈਗੀ ਆ?
ਹੂੰ। ਹਾਂ। ਹਾਂ। ਹਾਂ।
ਪਰ ਮੈਂ ਸਰਕਾਰ ਨੂੰ ਆਪਣੇ ਵੱਲੋਂ, ਆਪਣੇ ਪੂਰੇ ਨਗਰ ਵੱਲੋਂ ਤੇ ਪੂਰੀ ਪੰਚਾਇਤ ਵੱਲੋਂ ਮੈਂ ਇੱਕ ਰਿਪੋਰਟ ਬਣਾ ਕੇ ਭੇਜਾਂਗਾ ਵੀ ਇਹਨਾਂ ਨੂੰ ਕੋਈ ਸਰਕਾਰੀ ਸਹੂਲਤ ਨਾ ਮਿਲੇ ਤੇ ਜੇਕਰ ਮਿਲਦੀ ਹੈ ਤਾਂ ਉਹਨਾਂ ਨੂੰ ਬੰਦ ਕੀਤੀ ਜਾਵੇ।
ਹਾਂ। ਹਾਂ। ਹੂੰ। ਹੂੰ। ਹੂੰ।
ਮੈਂ ਆਪਣੇ ਵੱਲੋਂ ਇਹ ਚੀਜ਼ ਕਾਰਵਾਈ ਜ਼ਰੂਰ ਭੇਜਾਂਗਾ ਜੀ ਮੈਂ।
ਹਾਂ। ਹਾਂ।
ਹਾਂਜੀ।
ਇੱਕ ਮਤਲਬ ਸਵਾਲ ਲੋਕਾਂ ਦਾ ਹੈ, ਪਰ ਜਿਹੜਾ ਲੋਕਾਂ ਦਾ ਸਵਾਲ ਚੁੱਕ ਰਿਹਾ ਵੀ ਕਈ ਥਾਈਂ ਅਸੀਂ ਜਾਂਦੇ ਹਾਂ, ਉਹ ਕਹਿੰਦੇ ਵੀ ਸਾਡਾ ਜਿਹੜਾ ਮੁੰਡਾ ਹੈ ਉਹ ਨਸ਼ੇ 'ਤੇ ਲੱਗ ਗਿਆ, ਉਹ ਨਸ਼ੇ ਦੀ ਤਸਕਰੀ ਕਰਦਾ, ਨਸ਼ੇ ਵੇਚਦਾ ਹੈ।
ਹਾਂਜੀ। ਹਾਂਜੀ।
ਅਤੇ ਉੱਥੇ ਫਿਰ ਸਵਾਲ ਇਹ ਉੱਠਦਾ ਵੀ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਜਾਂ ਉਹਨਾਂ ਦੇ ਜਨਾਨੀਆਂ ਹੁੰਦੀਆਂ, ਉਹ ਕਹਿੰਦੀਆਂ ਵੀ ਸਾਡਾ ਘਰ ਨਾ ਢਾਓ ਅਤੇ ਉਹ ਮੁੰਡੇ ਦਾ ਕਸੂਰ ਆ ਸਾਰਾ ਅਤੇ ਉਹਨੂੰ ਫੜ ਲਓ, ਕੁਛ ਕਰੋ ਨਾ ਕਰੋ।
ਹਮ।
ਅਤੇ ਉਹਦੇ 'ਤੇ ਮੈਂ ਇੱਕ ਵੀਡੀਓ ਵੀ ਵੇਖੀ ਸੀ ਵੀ ਇੱਕ SSP ਸਾਹਿਬ ਜਿਹੜੇ ਉਹ ਬੜੇ ਉਹ ਕਹਿੰਦੇ ਵੀ ਕੋਈ ਨਹੀਂ, ਮੈਂ ਤੁਹਾਡੀਆਂ ਕੁੜੀਆਂ ਨੂੰ ਮੈਂ ਹਾਂ ਹਾਂ ਮੈਂ ਸਾਰਾ ਕੁਛ ਕਰੂੰਗਾ।
ਤਿੰਨ ਧੀਆਂ ਦੀ ਹੈਗੀ ਹੈ ਜੀ।
ਵੀ ਪੁਲਿਸ ਐਵੇਂ ਤਾਂ ਕਿਸੇ ਨਾਲ ਧੱਕਾ ਕਰ ਵੀ ਨਹੀਂ ਰਹੀ। ਅਤੇ ਉਹ ਹਾਂ, ਉਹ ਜੇ ਮਤਲਬ ਇਸ ਤਰ੍ਹਾਂ ਤੋਂ ਕਰ ਵੀ ਨਹੀਂ ਰਹੀ, ਜੇ ਉਹਨੇ ਬੰਦੇ ਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਫੇਰ ਹੀ ਉਹ ਢਾਉਂਦੇ ਆ ਕਿ ਵੈਸੇ ਹੀ ਉਹ।
ਨਹੀਂ ਕਰਨੀ। ਹਾਂਜੀ। ਦੇਖੋ ਜੀ, ਮੈਂ ਤੁਹਾਡੀ ਗੱਲ ਦੇਖੋ ਪੱਤਰਕਾਰ ਸਾਹਿਬ, ਮੈਂ ਤੁਹਾਡੀ ਗੱਲ ਇੱਕ ਰੋਕਣ ਲੱਗਿਆ ਮੈਂ।
ਹਾਂ।
ਜਦੋਂ ਤੱਕ ਸਾਡੇ ਘਰ ਦੇ ਵਿੱਚ ਵੈਸੇ ਨਜਾਇਜ਼ ਕਮਾਈ ਆਉਂਦੀ ਹੈ ਘਰ ਦੇ ਵਿੱਚ।
ਹਾਂ।
ਅਸੀਂ ਆਪਣੇ ਬੱਚਿਆਂ ਨੂੰ ਕਦੇ ਕੋਈ ਫਰੂਟ ਲਿਆ ਕੇ ਖਵਾਉਣੇ, ਉਹ ਫਰੂਟ ਲਿਆ ਕੇ ਜਦੋਂ ਕਦੇ ਵੱਡੇ ਤੋਂ ਵੱਡੇ ਬੰਦੇ ਨੇ ਨਹੀਂ, ਪਰਿਵਾਰ ਨੇ ਕਿਸੇ ਨੇ ਖਾਧੇ ਹੋਣਗੇ, ਜਿਹੜੇ ਇੱਕ ਸਮਗਲਰਾਂ ਦੇ ਘਰਾਂ ਦੇ ਵਿੱਚ ਫਰੂਟ ਚੱਲਦੇ ਹੋਣ ਜਾਂ ਡਰਾਈ ਫਰੂਟ ਚੱਲਦੇ ਹੋਣ, ਤੇ ਉਦੋਂ ਤਾਂ ਅਸੀਂ ਖੁਸ਼ ਹੁੰਨੇ ਆ।
ਹਾਂ।
ਜਦੋਂ ਅੱਜ ਸਰਕਾਰ ਨੇ ਐਡਾ ਵੱਡਾ ਐਕਸ਼ਨ ਲਿਆ ਤੇ ਉਦੋਂ ਅਸੀਂ ਸੋਚਦੇ ਹਾਂ ਵੀ ਇਹ ਸਾਡੇ ਵਾਸਤੇ ਵੀ ਬਹੁਤ ਮਾੜੀ ਚੀਜ਼ ਆ, ਵੀ ਸਾਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ ਸੀ, ਇਹ ਨਹੀਂ।
ਹਾਂ। ਹਾਂ।
ਤੇ ਜਦੋਂ ਸਾਡੇ ਘਰ ਦੇ ਵਿੱਚ ਇੰਨੀ ਕਮਾਈ ਆਉਂਦੀ ਸੀ ਸਾਨੂੰ, ਉਦੋਂ ਕਿਉਂ ਨਾ ਅਸੀਂ ਉਦੋਂ ਕਿਉਂ ਨਾ ਰੋਕਿਆ?
ਹਾਂ।
ਅੱਜ ਵੀ ਅਸੀਂ ਇਹ ਗੱਲ ਕਹਿੰਦੇ ਵੀ ਸਰਕਾਰ ਨੂੰ ਵੀ ਸਾਡੇ ਵਾਸਤੇ ਵੀ ਸੋਚਣਾ ਚਾਹੀਦਾ, ਪਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਸੱਥਰ ਵੇਚਦੇ ਹੈਗੇ ਆ, ਘਰਾਂ ਦੇ ਵਿੱਚ ਕਈ ਘਰ ਏਦਾਂ ਦੇ ਹੈਗੇ ਆ ਤੇ ਇੱਕ ਮਹੀਨੇ ਬਾਅਦ, 2 ਮਹੀਨਿਆਂ ਬਾਅਦ ਸੱਥਰ ਵੇਚਦੇ ਆ, ਤੇ ਉਦੋਂ ਕਿਉਂ ਨਹੀਂ ਇਹ ਦੇਖਦੇ ਕਿ ਵੀ ਅਸੀਂ ਇਹ ਸਾਨੂੰ ਕੰਮ ਛੱਡ ਦੇਣੇ ਚਾਹੀਦੇ ਆ?
ਹਾਂ। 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 ਹਾਂ।
ਪਰ ਅੱਜ ਕਿਉਂ ਇਹ ਦਾਨੀ ਸੱਜਣ ਬਣੇ ਬੈਠੇ ਆ ਜਾਂ ਸਮਾਜ ਸੇਵੀ ਬਣਦੇ ਆ?
ਹਾਂ। ਹਾਂ, ਵੀ ਜਾਂ ਉਹ ਜੇ ਮੁੰਡਾ ਵੇਚਦਾ ਹੈ ਤਾਂ ਉਹਨੂੰ ਬੇਦਖਲ ਕਿਉਂ ਨਹੀਂ ਕਰਾਉਂਦੇ?
ਕਿਉਂ ਨਹੀਂ ਬੇਦਖਲ ਵੀ ਕਰਵਾ ਦੇਣਗੇ ਜੀ, ਜਦੋਂ ਉਹਨਾਂ ਦੇ ਘਰ ਦੀ ਪ੍ਰਾਪਰਟੀ ਤਾਂ ਬਣ ਗਈ ਨਾ, ਉਦੋਂ ਕਿਉਂ ਨਹੀਂ ਕਹਿੰਦੇ ਵੀ ਅਸੀਂ ਇਹਨਾਂ ਨੂੰ ਦਾਨ ਕਰਦੇ ਆ ਜੀ, ਇਹ ਸਾਡੀ ਨਜਾਇਜ਼ ਪ੍ਰਾਪਰਟੀ ਬਣੀ ਹੋਈ ਆ?
ਹਾਂ। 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 ਹਾਂ।
ਉਦੋਂ ਤਾਂ ਅਸੀਂ ਉਸ ਪ੍ਰਾਪਰਟੀ ਦੇ ਮਾਲਕ ਬਣਦੇ ਆ, ਉਦੋਂ ਚੰਗੇ ਅਸੀਂ ਏਸੀ ਲਵਾਉਣੇ ਆ ਤੇ ਚੰਗੀਆਂ ਵਧੀਆ ਕੋਈ ਘਰਾਂ ਦੇ ਵਿੱਚ ਫੈਸਿਲਿਟੀਆਂ ਦਾ ਦੇਖਣਾ ਚਾਹੁੰਦੇ ਆ, ਉਦੋਂ ਤਾਂ ਅਸੀਂ ਕਹਿੰਦੇ ਆ ਤੇ ਅਸੀਂ ਬੇਦਖਲ ਵੀ ਉਹ ਕਰਵਾ ਦੇਣਗੇ, ਏਡੇ ਉਹਨਾਂ ਵਾਸਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ। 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 ਹਾਂ।
ਪਰ ਜਿਹੜਾ ਚੀਜ਼ ਪ੍ਰਾਪਰਟੀ ਬਣ ਗਈ ਆ, ਉਹਨਾਂ ਦਾ ਦੱਸੋ ਜੀ ਇਹ ਕੀ ਕਰ ਸਕਦੇ ਹੈਗੇ ਆ?
ਹਾਂ। ਹਾਂ। ਹਾਂ।
ਉਹ ਤਾਂ ਮੈਂ ਕਹਿੰਦਾ ਵੀ ਜਿਹੜਾ ਪੀਲਾ ਪੰਜਾ ਹੈਗਾ, ਤੁਹਾਡੇ ਸਵਾਲਾਂ ਦਾ ਮੈਂ ਧੰਨਵਾਦ ਕਰਦਾ ਜੀ ਤੁਹਾਡਾ, ਜਿਹੜੇ ਪੀਲੇ ਪੰਜੇ ਦੀ ਗੱਲ ਕੀਤੀ ਆ।
ਹਾਂ। ਹਾਂ।
ਮੈਂ ਕਹਿੰਦਾ ਜਿਨ੍ਹਾਂ ਨੇ ਇਹ ਨਜਾਇਜ਼ ਪ੍ਰਾਪਰਟੀ ਬਣਾਈ ਆ, ਉਸ ਘਰ ਨੂੰ ਕਿਸੇ ਨੂੰ ਨਹੀਂ ਬਖਸ਼ਣਾ ਚਾਹੀਦਾ, ਚਾਹੇ ਕੋਈ ਅੱਜ ਉਹ ਕੋਈ ਗਰੀਬ ਨਹੀਂ, ਅੱਜ ਨਾਂ ਦੇ ਗਰੀਬ ਰਹਿ ਗਏ ਆ, ਉਹਨਾਂ ਦੇ ਉੱਤੇ ਹਰ ਘਰ ਦੇ ਉੱਤੇ ਪੀਲਾ ਪੰਜਾ ਚੱਲਣਾ ਜ਼ਰੂਰ ਸਮਝਦਾ ਜੀ।
ਹਾਂ। ਹਾਂ। ਹਾਂ।
ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਫੇਰ ਮੈਂ ਅਪੀਲ ਕਰਦਾ, ਪੰਜਾਬ ਸਰਕਾਰ ਨੂੰ ਮੈਂ ਇਹੀ ਅਪੀਲ ਕਰਦਾ, ਕੋਈ ਵੀ ਪਿੰਡ ਦਾ ਵਿਅਕਤੀ ਹੋਵੇ, ਸ਼ਹਿਰ ਦਾ ਵਿਅਕਤੀ ਹੋਵੇ, ਹਰ ਘਰ ਦੇ ਉੱਤੇ, ਉਸੇ ਘਰ ਦੇ ਉੱਤੇ ਪੀਲਾ ਪੰਜਾ ਚੱਲਣਾ ਜ਼ਰੂਰੀ ਹੈ ਜੀ।
ਹੂੰ। ਹੂੰ।
ਤੇ ਜੇਕਰ ਇਹ ਪੀਲਾ ਪੰਜਾ ਸਰਕਾਰ ਚਲਾ ਦੂਗੀ ਤਾਂ ਸਾਡੀ ਨੌਜਵਾਨੀ ਪੀੜ੍ਹੀ ਬਚੂਗੀ, ਤੇ ਨਹੀਂ ਸਾਡੀਆਂ ਸਰਕਾਰਾਂ ਬਣਨ ਦਾ ਵੀ ਕੋਈ ਫਾਇਦਾ ਨਹੀਂ ਗਾ, ਸਾਨੂੰ MLA, sarpanch, ਕੋਈ ਚੇਅਰਮੈਨ ਘੁਮਾਉਣ ਦਾ ਵੀ ਕੋਈ ਫਾਇਦਾ ਨਹੀਂ, ਜੇਕਰ ਅਸੀਂ ਆਪਣੀ ਨੌਜਵਾਨੀ ਪੀੜ੍ਹੀ ਨਾ ਬਚਾ ਸਕੇ ਤਾਂ ਜੀ।
ਹਾਂ। ਹਾਂ। ਹੂੰ। ਹਾਂ, ਇੱਕ ਇਹ ਹੈ ਵੀ ਜਦੋਂ ਕੋਈ ਬੱਚਾ ਲੱਗ ਗਿਆ, ਉਹ ਨਸ਼ੇ ਤੇ ਲੱਗ ਗਿਆ, ਉਹ ਬੰਦਾ ਛੱਡਣਾ ਚਾਹੁੰਦਾ ਵੀ ਮੈਂ ਹੁਣ ਇਹ ਕੋਹੜ ਨੂੰ ਛੱਡਣਾ ਚਾਹੁੰਦਾ ਹੈ, ਤੇ ਫਿਰ ਉਹ ਛੱਡ ਨਹੀਂ ਸਕਦਾ।
ਜੀ।
ਉਹ ਕਈ ਬੰਦਿਆਂ ਨਾਲ ਸਾਡੀ ਗੱਲ ਹੁੰਦੀ ਹੈ, ਉਹ ਕਹਿੰਦੇ ਵੀ ਸਾਡੀ ਮਜਬੂਰੀ ਬਣ ਗਈ ਵੀ ਅਸੀਂ ਹੁਣ ਕੀ ਕਰੀਏ, ਜਦੋਂ ਨਸ਼ਾ ਮਿਲਦਾ ਨਹੀਂ, ਫਿਰ ਸਾਨੂੰ ਲੁੱਟਾਂ ਖੋਹਾਂ ਕਰਨੀਆਂ ਪੈਂਦੀਆਂ। ਉਹਦੇ ਵਾਸਤੇ ਵੀ ਸਰਕਾਰ ਕੁਛ ਕਰ ਰਹੀ ਹੈ ਵੀ ਉਹਨਾਂ ਦਾ ਨਸ਼ਾ ਛੁਡਾਇਆ ਜਾਵੇ?
ਪ੍ਰਧਾਨ ਜੀ, ਸਰਕਾਰ ਨੂੰ ਵੀ ਅਸੀਂ ਅਪੀਲ ਇਸ ਚੀਜ਼ ਦੀ ਕਰਦੇ ਆ। ਮੈਂ ਖੁਦ ਮੰਤਰੀ ਸਾਹਿਬ ਨਾਲ ਵੀ, ਮੰਤਰੀ ਸਾਹਿਬ ਨੇ ਵੀ ਮੈਨੂੰ ਆਪਣੇ ਪੁੱਤਾਂ ਵਾਂਗੂ ਸੰਭਾਲਿਆ ਹੈਗਾ ਤੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੇ ਵਿਸ਼ਵਾਸ ਦਿਵਾਇਆ। ਮੈਂ ਮੰਤਰੀ ਸਾਹਿਬ ਨੂੰ ਅਪੀਲ ਇਹ ਕੀਤੀ ਸੀ, ਮੈਂ ਕਿਹਾ ਮੰਤਰੀ ਸਾਹਿਬ ਜੀ, ਮੈਂ ਨਾ ਆਪਣੇ ਪਿੰਡ ਦੇ ਬੱਚਿਆਂ ਨੂੰ ਇੱਕ ਨਸ਼ਾ ਕੇਂਦਰ ਵੀ, ਨਸ਼ਾ ਛੁਡਾਊ ਕੇਂਦਰ ਵੀ ਪਿੰਡ ਪ੍ਰਤੀ ਪਿੰਡ ਵਜੋਂ ਮੈਂ ਖੋਲ੍ਹਣਾ ਚਾਹੁੰਦਾ ਤੇ ਮੈਂ ਉਹ ਨਜਾਇਜ਼ ਨਹੀਂ, ਮੈਂ ਪਿੰਡ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ, ਐਸਡੀਐਮ ਸਾਹਿਬ ਤੋਂ ਮਨਜ਼ੂਰੀ ਦਿਓ, ਚਾਹੇ ਖੁਦ ਤੁਸੀਂ ਆਪ ਵੀ ਖੁਦ ਮਨਜ਼ੂਰੀ ਲੈ ਕੇ ਦਿਓ ਮੈਨੂੰ। ਤੇ ਜਿਹੜੀ ਮੇਰੇ ਪਿੰਡ ਦੇ ਨਸ਼ਾ ਖਾ ਰਹੇ ਆ, ਉਹ ਇੱਕ ਨਸ਼ੇ ਤੋਂ ਜਵਾਨੀ ਤੋਂ ਆਪਦੇ ਨੌਜਵਾਨੀ ਚੀਜ਼ ਤੋਂ ਭੜਕ ਚੁੱਕੀ ਹੈ ਜੀ। ਤੇ ਪਰ ਮੈਂ ਚਾਹੁੰਦਾ ਵੀ ਇਹਨਾਂ ਨੂੰ, ਮੈਂ ਆਪਦੇ ਨਗਰ ਨੂੰ ਵੀ ਬੇਨਤੀ ਇਹੀ ਕਰਦਾ ਵੀ ਤੁਸੀਂ ਮੇਰਾ ਸਹਿਯੋਗ ਦਿਓ, ਜਿਵੇਂ ਕਿ ਵੋਟਾਂ ਦੇ ਸਮੇਂ ਸਹਿਯੋਗ ਦਿੱਤਾ ਸੀ ਵੋਟ ਪਾਉਣ ਵਾਸਤੇ, ਪਰ ਮੈਂ ਆਪਣੇ ਨੌਜਵਾਨੀ ਪੀੜ੍ਹੀ ਨੂੰ ਬਚਾ ਸਕਾਂ ਤੇ ਪਰ ਮੈਂ ਸਮਝਦਾ ਵੀ ਮੇਰਾ ਸਹਿਯੋਗ ਮੈਨੂੰ ਪਿੰਡ ਦਾ ਚਾਹੀਦਾ। ਤੇ ਜੇ ਵੀ ਮੈਂ ਆਪਣੇ ਪਿੰਡ ਦਾ ਕੋਈ ਸੈਂਟਰ ਬਣਾਵਾਂ, ਉਹਦੇ ਵਿੱਚ ਉਸੇ ਜਗ੍ਹਾ ਦੇ ਉੱਤੇ ਉਹਨਾਂ ਨੂੰ ਲੰਗਰ ਛਕਾਈਏ, ਉਸੇ ਜਗ੍ਹਾ ਦੇ ਉੱਤੇ ਮੈਂ ਸਮਝਦਾ ਜੀ ਕੋਈ ਫਰੂਟ ਵਗੈਰਾ ਹੋਵੇ, ਕੋਈ ਦੁੱਧ ਵਗੈਰਾ ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਦੇਗੀ, ਜਿਵੇਂ ਉਹਦਾ ਗੁਰਦੁਆਰਿਆਂ ਦੇ ਵਿੱਚ ਗਜਾ ਕਰਕੇ ਲੈ ਕੇ ਆਉਂਦੇ ਆ, ਤੇ ਉਹਨਾਂ ਨੂੰ ਉਸੇ ਜਗ੍ਹਾ ਦੇ ਉੱਤੇ ਇਹ ਚੀਜ਼ਾਂ ਦਿੱਤੀਆਂ ਜਾਣ ਤੇ ਨੌਜਵਾਨੀ ਨੂੰ ਜਿਵੇਂ ਕਿ ਉਹ ਆਪਣੇ ਬੱਚਿਆਂ ਨੂੰ ਇਹ ਗੱਲ ਕਹਿ ਸਕਣ, ਸੌਰੀ, ਆਪਣੇ ਮਾਂ ਪਿਓ ਨੂੰ ਇਹ ਗੱਲ ਕਹਿਣ ਵੀ ਦੇਖੋ ਮਾਤਾ, ਸਾਨੂੰ ਕੋਈ ਨਸ਼ੇ ਦੀ ਜ਼ਰੂਰਤ ਨਹੀਂ, ਸਾਨੂੰ ਤੁਹਾਡੇ ਸਹਾਰੇ ਦੀ ਜ਼ਰੂਰਤ ਆ ਤੇ ਅਸੀਂ ਦੁਬਾਰਾ ਉਸੇ ਰਸਤੇ ਹੀ ਬੱਚਿਆਂ ਨੂੰ ਦੁਬਾਰੇ ਲੈ ਕੇ ਆਈਏ। ਮੇਰੀ ਦਿਲੋਂ ਸੋਚ ਇਹ ਹੈ ਜੀ, ਮੈਂ ਆਪਣੇ ਬੱਚਿਆਂ ਨੂੰ ਉਸੇ ਜ਼ਿੰਦਗੀ ਰਾਹੀਂ ਵਾਪਸ ਲੈ ਕੇ ਆਉਣਾ ਚਾਹੁੰਦਾ ਜੀ ਮੈਂ।
ਤੁਸੀਂ ਖੇਡਾਂ ਪ੍ਰਤੀ ਬਹੁਤ ਸੁਹਿਰਦ ਹੋ ਵੀ ਖੇਡਾਂ ਕਰਵਾਈਆਂ ਜਾਣ, ਹੁਣ ਤੁਸੀਂ ਟੂਰਨਾਮੈਂਟ ਵੀ ਕਰਾ ਕੇ ਹਟੇ ਆ ਤੇ ਇਹ ਮਤਲਬ ਵੀ ਨਸ਼ਿਆਂ ਤੋਂ ਖੇਡਾਂ ਦੂਰ ਕਰਦੀਆਂ, ਬੱਚੇ ਦਾ ਜਿਹੜਾ ਰੁਝਾਨ ਹੈ ਉਹ ਖੇਡਾਂ ਵੱਲ ਹੋ ਜਾਂਦਾ ਹੈ। ਤੇ ਕਈ ਬੱਚੇ ਐਸੇ ਆ ਵੀ ਜਿਹੜੇ ਖੇਡਦੇ ਖੇਡਦੇ ਵੀ ਅੱਜ ਉਹ ਨਸ਼ੇ ਤੇ ਲੱਗ ਕੇ ਤੇ ਆਪਦੀ ਜ਼ਿੰਦਗੀ ਬਰਬਾਦ ਕਰ ਲਈ ਉਹਨਾਂ ਨੇ, ਤੇ ਹੁਣ ਵੀ ਉਹ ਚਾਹੁੰਦੇ ਆ ਵੀ ਅਸੀਂ ਦੁਬਾਰਾ ਖੇਡੀਏ, ਪਰ ਇੱਕ ਵਾਰੀ ਉਹਨਾਂ ਦਾ ਮਤਲਬ ਇਹ ਨਾ ਇਹ ਨਸ਼ੇ ਕਰਕੇ, ਨਸ਼ਾ ਕਰਕੇ ਖੇਡਦੇ ਸੀ ਜਾਂ ਕਿਵੇਂ ਵੀ ਸੀ ਜਾਂ ਮਾੜੀ ਸੰਗਤ 'ਚ ਪੈ ਕੇ ਉਹ ਲੱਗ ਗਏ। ਕੀ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸੰਦੇਸ਼ ਜੋ ਖਿਡਾਰੀ ਹੈ ਚਾਹੇ ਕੋਈ ਬੱਚਾ ਨਸ਼ੇ ਤੋਂ ਇਸ ਚੀਜ਼ ਦੇ ਵਿੱਚੋਂ ਭੜਕ ਚੁੱਕਿਆ ਜੀ ਜਵਾਨੀ ਵਿੱਚ, ਇਹ ਪਿਛਲੀਆਂ ਸਰਕਾਰਾਂ ਦੀ ਦੇਣ ਹੈਗੀ ਹੈ ਜੀ, ਜੋ ਸਾਡੇ ਨੌਜਵਾਨੀ ਪੀੜ੍ਹੀ ਨੂੰ ਜਿਸ ਪਾਸੇ ਲੈ ਕੇ ਆਉਣਾ ਸੀਗਾ ਉਸ ਪਾਸੇ ਸਰਕਾਰਾਂ ਨੇ ਜਾਂ ਕੋਈ ਨੁਮਾਇੰਦਿਆਂ ਨੇ ਉਸ ਪਾਸੇ ਨਹੀਂ ਲੈ ਕੇ ਆਏਗੇ। ਮੈਂ ਉਹਨਾਂ ਬੱਚਿਆਂ ਨੂੰ ਅਪੀਲ ਕਰਦਾ, ਕਦੇ ਵੀ ਕੋਈ ਹੌਸਲਾ ਨਾ ਹਾਰੋ, ਹੌਸਲਾ ਨਾ ਹਾਰੋ। ਤੁਹਾਡੀ ਜਿਹੜੀ ਜ਼ਿੰਦਗੀ ਦੀ ਸੋਚ ਹੈਗੀ ਹੈ ਇਹ, ਤੁਸੀਂ ਇਹਨੂੰ ਮਨੋਕਾਮਨਾ ਆਪਣੀਆਂ ਪੂਰੀਆਂ ਕਰ ਸਕਦੇ ਹੋ।
ਪਰ ਤੁਸੀਂ ਇੱਕ ਦਿਨ ਨਾ ਇੱਕ ਦਿਨ ਉਸੇ ਰਸਤੇ ਤੁਸੀਂ ਵਾਪਸ ਮੁੜੋਗੇ।
ਹੂੰ।
ਹਾਂਜੀ, ਤੇ ਤੁਸੀਂ ਆਪਣੇ ਮਾਂ ਪਿਓ ਨੂੰ ਸਹਾਰਾ ਬਣੋ ਮਾਂ ਪਿਓ ਦਾ, ਤੇ ਤੁਸੀਂ ਉਹਨਾਂ ਗਰਾਊਂਡਾਂ ਦੇ ਵਿੱਚ ਉਵੇਂ ਹੀ ਬਾਗੀਆਂ ਪਾਉਂਗੇ।
ਹੂੰ।
ਹਾਂਜੀ, ਤੇ ਤੁਸੀਂ ਸਮਾਂ ਦਿਓ ਥੋੜਾ ਜਿਹਾ, ਤੇ ਤੁਹਾਨੂੰ ਮੈਂ ਆਪਣੇ ਵੱਲੋਂ ਸਰਪੰਚ ਸਾਹਿਬ ਸਰਪੰਚ ਕਵਾਉਣ ਦੇ ਨਾਤੇ ਫਿਰ ਮੈਂ ਸਰਪੰਚ ਕਵਾ ਸਕਦਾ ਜੇ ਮੈਂ ਤੁਹਾਨੂੰ ਉਸੇ ਰਸਤੇ ਨਾਲ ਵਾਪਸ ਲੈ ਕੇ ਆਇਆ ਤਾਂ ਜੀ।
ਤੁਹਾਡੀ ਸੋਚ ਨੂੰ ਸਲਾਮ, ਬਹੁਤ ਵਧੀਆ ਸੋਚ, ਤੇ ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ।